ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਧਨੌਲਾ। ਚੰਗੀਆਂ ਮੱਝਾਂ ਇੱਥੇ ਪਹੁੰਚੀਆਂ ਹੋਈਆਂ ਟੌਪ ਦੇ ਨਗੀਨੇ। ਮੰਡੀ ਲੱਗੀ ਹੋਈ ਆ ਗਿਆਰਾਂ ਤਰੀਕ ਨੂੰ, ਗਿਆਰਾਂ ਤਰੀਕ ਅੱਜ ਦਸਵੇਂ ਮਹੀਨੇ ਦੀ ਦੋ ਹਜ਼ਾਰ ਪੱਚੀ ਦੀ। ਟਾਈਮ ਤਕਰੀਬਨ ਨੌ ਵਜੇ ਦਾ। ਮਾਲ ਪਹੁੰਚੀ ਜਾਂਦਾ। ਕੀ ਰੇਟ ਕਰਤਾ ਬਾਈ ਇਹਦਾ? ਕਿਹੜੇ ਸੂਏ ਸੂਈ ਆ?
ਵੀਡੀਓ ਬਣਾਉਣ ਵਾਲਾ ਇਹਦਾ ਹੈ। ਪਹਿਲਾ ਸੂਆ।
ਬਹੁਤ ਚੰਗੀ, ਬਹੁਤ ਸੋਹਣੀ ਝੋਟੀ ਆ ਬਾਈ ਦੀ ਬੂਰੀ। ਪਹਿਲੇ ਸੂਏ ਸੂਈ ਆ?
ਬਲੂਨ ਆ ਵੀਰੇ।
ਪਹਿਲੇ ਸੂਏ ਸੂਈ ਪਈ ਆ ਬਾਈ ਜੀ, ਬਹੁਤ ਵਧੀਆ ਟੌਪ ਦਾ ਨਗੀਨੇ ਗੈਸ। ਕੀ ਰੇਟ ਆ ਬਾਈ ਇਹਦਾ?
ਇਹਦਾ ਦੋ ਲੱਖ ਰੁਪਈਆ ਮੰਗ।
ਦੋ ਲੱਖ। ਕਿੰਨਾ ਕੁ ਦੁੱਧ ਪਾ ਦੂ ਐਤਕੀ?
ਦੁੱਧ ਤੇਰਾਂ ਕਿਲੋ ਆ ਬਾਈ ਹੁਣ।
ਝੋਟੀ ਸੋਹਣੀ ਆ ਯਾਰ, ਹਨਾ?
ਇਹ ਬੜਾ ਬੜਾ ਪਿਆ ਝੋਟੀ ਦਾ ਲੇਵਾ ਲੂਆ।
ਬਹੁਤ ਵਧੀਆ ਆਰਡਰ ਆ। ਦੋ ਲੱਖ ਮੰਗਦਾ ਬਾਈ। ਹੋਰ ਵੀ ਆਪਣੀ ਕੋਈ? ਬਹੁਤ ਵਧੀਆ ਝੋਟੀ, ਬਹੁਤ ਚੰਗੀਆਂ ਮੱਝਾਂ ਲੈ ਕੇ ਪਹੁੰਚਿਆ ਹੋਇਆ ਬਾਈ ਮੰਡੀ ਧਨੌਲਾ ਤੇ। ਤੋਹਫੇ ਹੀ ਇੱਕ ਤਰ੍ਹਾਂ ਦੇ ਬਾਈ ਜੀ, ਬਹੁਤ ਵਧੀਆ ਮੇਲੇ ਦਾ ਸ਼ਿੰਗਾਰ ਝੋਟੀਆਂ ਬਾਈ ਜੀ। ਪਹਿਲਾਂ ਬੂਰੀ ਦਿਖਾਈ ਆ, ਬੰਨਦੇ ਬਾਈ। ਵਧੀਆ ਆਰਡਰ ਲੱਗ।
ਪਰਸੋਂ ਸੂਈ ਹੈ ਵੀਰੇ, ਬੋਲਾ ਸਾਫ ਹੈ ਜੀ।
ਇਹ ਕਿਹੜੇ ਸੂਈ ਸੂਈ ਆ?
ਇਹ ਦੂਜਾ ਸੂਆ।
ਕਿੰਨਾ ਕੁ ਦੁੱਧ ਦੇਊ ਇਹ?
ਦੁੱਧ ਤਾਂ ਦੇ ਦੂ ਸਤਾਰਾਂ ਅਠਾਰਾਂ ਕਿਲੋ, ਪਹਿਲਾਂ ਨੇ ਚੌਦਾਂ ਕਿਲੋ ਦਿੱਤਾ ਇਹਨੇ।
ਅੱਛਾ, ਕੀ ਰੇਟ ਕਰਤਾ ਬਾਈ ਇਹਦਾ?
ਇਹਦਾ ਸਾਢੇ ਤਿੰਨ ਮੰਗਦਾ।
ਇਹਦਾ ਸਾਢੇ ਤਿੰਨ। ਹੋਰ ਵੀ ਆਪਣੀ ਕੋਈ?
ਹਾਂ, ਮਈਆਂ ਹੋਰ ਨੇ, ਵੀਡੀਓ ਵਾਲੀਆਂ ਦੋ ਹੀ ਨੇ।
ਠੀਕ, ਮਿਹਰਬਾਨੀ ਬਾਈ, ਸ਼ੁਕਰੀਆ ਤੇਰਾ। ਬਹੁਤ ਚੰਗੀਆਂ ਮੱਝਾਂ ਮੰਡੀ ਤੇ ਪਹੁੰਚੀਆਂ ਹੋਈਆਂ ਬਾਈ ਜੀ। ਬਾਈ ਕੀ ਇਹਦਾ ਮੰਗਦਾ ਕੀ ਬੂਰੀ ਦਾ? ਇਹਦਾ ਕੀ ਮੰਗਦਾ ਬੂਰੀ ਦਾ? ਕਿਹੜੇ ਸੂਈ ਸੂਈ ਆ ਇਹ? ਸੂਈ ਪਈ ਆ? ਪਹਿਲੇ ਸੂਏ? ਦੂਜਾ ਸੂਆ ਸੂਈ ਹੋਈ ਆ ਬਾਈ ਜੀ। ਡੇਢ ਲੱਖ ਮੁੱਲ ਆ ਰੇਟ ਇਹਦਾ।
ਅੱਛਾ, ਮੰਡੀ ਧਨੌਲਾ ਬਾਈ ਜੀ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। Bega Sidhu Farm ਹਰ ਵੇਲੇ ਤੁਹਾਡੀ ਸੇਵਾ 'ਚ ਹਾਜ਼ਰ ਆ ਭਰਾਵੋ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਮਾਲ ਪਹੁੰਚੀ ਜਾਂਦਾ, ਸਵੇਰ ਦਾ ਟਾਈਮ ਆ ਨੌ ਵਜੇ ਦਾ। ਲਵਾ ਦਿੰਨੇ ਗੇੜਾ ਤੁਹਾਨੂੰ ਤੁਰ ਫਿਰ ਕੇ ਮੰਡੀ ਦੇ ਹਾਲ ਚਾਲ ਦਿਖਾ ਦਿੰਨੇ ਆ। ਉਹ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਬਾਈ ਜੀ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਦੇ ਆ ਮੇਰੇ ਭਰਾ। ਭਾਰੀ ਗਿਣਤੀ 'ਚ
ਬੋਲ ਦੇਗਾ ਜ਼ੀਰੋ ਆ ਬਾਜ਼ਾਰ ਮੰਡੀਆਂ ਦੇ ਪਿੰਡਾਂ 'ਚ ਬਥੇਰੀ ਅੱਗ।
ਮਾਲ ਪਹੁੰਚਿਆ ਹੋਇਆ। ਕਿਹੜੀ ਆਪਣੀ ਤੋਰ ਇਹਨੂੰ ਮਾੜਾ। ਮੰਡੀ ਧਨੌਲਾ ਤੇ ਬਾਈ ਪਿੰਡ ਲਹਿਰੇ ਬੇਗੇ ਤੋਂ ਮੇਰਾ ਭਰਾ ਮੱਝ ਲੈ ਕੇ ਪਹੁੰਚਿਆ ਹੋਇਆ ਬਾਈ ਜੀ। ਲੈਨੇ ਪਤਾ ਬਾਈ ਤੋਂ ਕੀ ਮੰਗਦਾ। ਮੋੜ ਲਿਆ। ਚੰਗੀਆਂ ਮੱਝਾਂ ਕਰਦੇ ਆ ਗੱਲਬਾਤ ਬਾਈ ਨਾਲ। ਆ ਜਾ ਉਰਾਂ ਆ ਜਾ।
ਆ ਗਿਆ ਜੀ। ਹਾਂਜੀ, ਠੀਕ ਆ, ਵਧੀਆ ਜੀ।
ਹਾਂਜੀ ਬਾਈ ਜੀ, ਕੀ ਹਾਲ ਆ?
ਹੋਰ ਠੀਕ ਹੋ?
ਸੂਈ ਬਈ ਇਹ ਮੱਝ ਆਪਣੀ ਇਹ ਕਿਹੜੇ ਸੂਏ?
ਹਾਂਜੀ ਹਾਂ, ਮੱਝ ਸੂਈ ਵੀ ਹੈ ਜੀ। ਇਹਨੂੰ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਾ ਦੂ ਐਤਕੀ?
ਦੁੱਧ ਇਹ ਪਾ ਦਿਓ ਜੀ ਬਾਰਾਂ ਲੀਟਰ।
ਘਰ ਦੀ ਆਪਣੀ
ਹਾਂ, ਘਰ ਦੀ ਹੈ ਜੀ, ਪਿਛਲੇ ਸੂਏ ਚੋਈ ਆਪਣੇ ਘਰੇ।
ਵੀ ਘਰੇ ਰੱਖਣੀ ਹੈ, ਠੰਡੀ ਸੀ ਲਾ।
ਹਾਂ ਹਾਂ, ਬਹੁਤ ਠੰਡੀ ਸੀਲ, ਵਧੀਆ ਮੱਝ, ਘਰੇ ਰੱਖ।
ਤੇ ਕੀ ਰੇਟ ਕਰਤਾ?
ਇੱਕ ਦਸ ਕਰਦੇ ਹਾਂ,
ਕਿੱਥੋਂ ਛੱਡਣੀ, ਕਿੱਥੋਂ ਤੱਕ ਆ?
ਬਸ ਦੇ ਦਾਂ ਜੀ ਪਚਾਨਵੇਂ ਦੀ।
ਬਾ ਮਿਹਰਬਾਨੀ, ਸ਼ੁਕਰੀਆ ਬਾਈ ਦਾ।
ਹਾਂਜੀ।
ਫੋਨ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਇਕਤਾਲੀ ਉਨੱਤੀ ਸੱਤ ਸੌ ਬਾਈ।
ਠੀਕ ਆ ਬਾਈ ਜੀ, ਸ਼ੁਕਰੀਆ। ਇੱਕ ਹੀ ਹੋਰ ਤਾਂ ਹੀ ਲਿਆਏ ਆਪਣੀ?
ਹਾਂ, ਇੱਕੋ ਹੀ ਹੈ।
ਮਿਹਰਬਾਨੀ, ਸ਼ੁਕਰੀਆ। ਲਹਿਰਾ ਬੇਗਾ ਪਿੰਡ ਆ ਬਾਈ ਦਾ, ਮੇਰੇ ਪਿੰਡ ਦਾ ਹੀ ਆ ਭਰਾ।
ਬਹੁਤ ਚੰਗੀ ਠੰਡੀ ਸੀਲ ਮੱਝ ਆ ਬਾਈ ਦੀ।
ਨਾ ਭਾਵੇਂ ਘਰੋਂ ਚੋ ਕੇ ਲੈ ਜੇ ਕੋਈ।
ਬਾਈ ਕਹਿੰਦਾ ਵੇਚ ਸਕਦੀ, ਘਰੋਂ ਚੋ ਕੇ ਲੈ ਸਕਦੇ ਹੋ ਤੁਸੀਂ, ਘਰੇ ਰੱਖਣ ਨੂੰ ਬਹੁਤ ਵਧੀਆ ਮੱਝ ਆ। ਸ਼ੁਕਰੀਆ ਬਾਈ।
ਠੀਕ ਹੈ ਜੀ।
ਇਹ ਆ ਮੰਡੀ ਧਨੌਲਾ ਦਾ ਮਾਹੌਲ। ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਬਾਈ ਜੀ। ਕੀ ਹਾਲ ਆ ਸਾਹਿਬ, ਠੀਕ ਠਾਕ ਹੋ? ਆ ਆਪਣੀ ਹੈ ਪੂਰੀ ਸੂਈ ਪਈ ਆ? ਕਿਹੜੇ ਸੂਏ? ਤੀਜਾ ਸੂਆ। ਕੀ ਰੇਟ ਕਰਤਾ? ਤਿੰਨ ਲੱਖ ਮੰਗਦਾ ਬਾਈ। ਬਹੁਤ ਸੋਹਣੀ ਤਿਲਾਂ ਵਾਲੀ ਬੂਰੀ ਆ ਬਾਈ ਜੀ। ਬਹੁਤ ਚੰਗੀ ਮੰਡੀ ਧਨੌਲਾ ਤੇ ਪਹੁੰਚੀ ਹੋਈ ਆ। ਤਿੰਨ ਲੱਖ ਰੇਟ ਆ ਇਹਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।